ਦੋਸਤੋ, ਵੱਡੇ ਵੱਡੇ ਪ੍ਰੋਜੈਕਟਸ, ਵੱਡੀਆਂ ਵੱਡੀਆਂ ਫੈਕਟਰੀਆਂ, ਮਲਟੀਪਲ ਜਿਹੜੇ ਸੋਰਸਸ ਤੋਂ ਇਨਕਮ ਦੇ ਸਾਧਨ, ਇਹ ਜਿਨ੍ਹਾਂ ਲੋਕਾਂ ਨੂੰ ਮਿਲਦੇ ਆ, ਉਹਨਾਂ ਦੇ ਵਿੱਚ ਕੀ ਐਸੀ ਖਾਸੀਅਤ ਹੁੰਦੀ ਹੈ? ਸਾਡੇ ਸਰੀਰ ਦੇ ਵਿੱਚ ਜਿਹੜੇ ਹੈਗੇ ਉਹ ਸੱਤ ਚੱਕਰਸ ਹੁੰਦੇ ਆ। ਉਹ ਸੱਤ ਸਾਡੇ ਕੋਲ ਅਲੱਗ ਅਲੌਕਿਕ ਪਾਵਰਸ ਹਨ। ਜਿਹੜਾ ਪਹਿਲਾ ਚੱਕਰ ਆ, ਉਹ ਸਾਡੀ ਸਪਾਈਨ ਦੇ ਥੱਲੇ, ਉਸ ਨੂੰ ਰੂਟ ਚੱਕਰਾ ਕਿਹਾ ਜਾਂਦਾ। ਉਹ ਜੜ੍ਹ ਹੈ, ਜੜ੍ਹਾਂ ਦਾ ਕਾਰਨ ਹੈ। ਜਿਸ ਇਨਸਾਨ ਦੀਆਂ ਜੜ੍ਹਾਂ ਸਟਰੋਂਗ ਹੋ ਜਾਂਦੀਆਂ ਤੇ ਫਿਰ ਉਹ ਬੜਾ ਬਿਊਟੀਫੁਲ ਗਰੋ ਕਰ ਸਕਦਾ ਹੈ। ਤੇ ਉਸ ਤੋਂ ਬਾਅਦ ਉਹ ਸੈਕੰਡ ਚੱਕਰਾ ਤੇ ਜਾਂਦਾ ਹੈ, ਜਿਸ ਨੂੰ ਸਵਾਦਿਸ਼ਠਾਨ ਚੱਕਰ ਕਹਿੰਦੇ ਆ। ਕੀ ਹੈ ਸਵਾਦਾਂ ਦਾ ਇਹ ਚੱਕਰ? ਜਿਸ ਨੂੰ ਆਪਣੀ ਜ਼ਿੰਦਗੀ ਦੀਆਂ ਪਹਿਲਾ ਚੱਕਰ ਕਾਮਨਾਵਾਂ ਹੈਗੀਆਂ, ਦੂਸਰਾ ਚੱਕਰ ਉਹਨਾਂ ਕਾਮਨਾਵਾਂ ਦੇ ਲਈ ਕਿੰਨਾ ਕਿੰਨਾ ਕੁ ਭੱਜਣਾ ਆ, ਜਿਸ ਨੂੰ ਇਹ ਪਤਾ ਲੱਗ ਜਾਂਦਾ, ਫਿਰ ਉਹ ਆਪਣਾ ਤੀਸਰਾ ਚੱਕਰ ਮਣੀਪੁਰ। ਇਸ ਦਾ ਨਾਮ ਹੀ ਦੇਖੋ ਕਿਆ ਬਿਊਟੀਫੁਲ ਹੈ, ਮਣੀਪੁਰ। ਪੁਰ ਦਾ ਮਤਲਬ ਹੁੰਦਾ ਜਿੱਥੇ ਜਿੱਤ ਕੇ ਆਪਾਂ ਆਪਣਾ ਕਿਲ੍ਹਾ ਜਿਹੜਾ ਬਣਾਉਂਦੇ ਆ, ਉਸ ਪਲੇਸ ਨੂੰ ਆਪਾਂ ਕਹਿੰਦੇ ਆ ਵੀ ਆਪਾਂ ਇਹ ਪੁਰ ਹੈ ਜੀ, ਜਿਸ ਨੂੰ ਆਪਾਂ ਗੜ੍ਹ ਵੀ ਕਹਿੰਦੇ ਆ। ਸੋ ਇਹ ਮਣੀਆਂ ਦਾ ਪੁਰ, ਜਿਹੜੇ ਲੋਕ ਫਿਰ ਵੱਡੀਆਂ ਵੱਡੀਆਂ ਖਦਾਨਾਂ ਦੇ ਵਿੱਚੋਂ ਹੀਰੇ ਲੱਭਦੇ ਆ, ਮਣੀਆਂ ਲੱਭਦੇ ਆ, ਸਿਟੀ ਆਫ ਜਿਹੜੇ ਜੁਵੇਲ ਕ੍ਰੀਏਟ ਕਰਦੇ ਹੈਗੇ ਆ, ਉਹਨਾਂ ਲੋਕਾਂ ਦਾ ਮਣੀਪੁਰ ਚੱਕਰ ਅਵੇਕਨ ਹੁੰਦਾ। ਕਿਸ ਤਰ੍ਹਾਂ? ਮੂਲਾਧਾਰ ਜਿਹੜਾ ਰੂਟ ਚੱਕਰ ਆ, ਉਹ ਸੈਟਰਨ ਕਾਊਂਟ ਕਰਦਾ ਆ। ਹਿਡਨ ਪਾਵਰਸ ਉਹਨਾਂ ਦੇ ਕੋਲ ਫਿਰ ਉਹਨਾਂ ਦੇ ਅਧੀਨ ਆ ਜਾਂਦੀਆਂ। ਤੇ ਉਹ ਪਾਵਰਸ ਚਾਰ ਐਸੀਆਂ ਹੁੰਦੀਆਂ ਜਿਹੜੀਆਂ ਚਾਰੋਂ ਦਿਸ਼ਾਵਾਂ ਤੋਂ ਉਹਨਾਂ ਦੇ ਕੋਲ ਹਰ ਤਰਫ ਤੋਂ ਆਉਂਦੀਆਂ ਤੇ ਹਰ ਵੇਲੇ ਅਵੇਲੇਬਲ ਹੁੰਦੀਆਂ। ਤੇ then second ਚੱਕਰਾ ਤੇ ਜਦੋਂ ਉਹ ਜਾਂਦੇ ਆ, ਉੱਥੇ ਫਿਰ ਛੇ ਪਾਵਰਸ ਹੋਰ ਉਹਨਾਂ ਦੇ ਵਿੱਚ ਐਡ ਹੋ ਜਾਂਦੀਆਂ। ਤੇ ਉੱਥੇ ਫਿਰ ਸ਼ਿਵ ਤੇ ਸ਼ਕਤੀ ਜਿਹੜੀਆਂ ਉਹਨਾਂ ਤੇ ਓਪੋਜ਼ਿਟ ਪਾਵਰਸ ਹੁੰਦੀਆਂ, ਉਹ ਵੀ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਦੀਆਂ ਤੇ ਇਹ ਇੱਕ ਚੱਕਰ ਕੰਪਲੀਟ ਹੋ ਜਾਂਦਾ। ਇਹ ਪਲੇਸ ਹੈਗੀ ਆ ਜਿੱਥੇ ਆਪਾਂ ਕਹਿ ਸਕਦੇ ਹਾਂ ਇੱਕ ਰਿਜ਼ੋਰਟ, ਇੱਕ ਪਾਰਟੀ, ਇੱਕ ਬਿਊਟੀਫੁਲ, ਇੱਕ ਬੈਲੈਂਸ ਦਾ ਮਾਹੌਲ ਹੈ। ਮਗਰ ਇਸ ਨੂੰ ਚਲਾਉਣ ਦੇ ਲਈ ਫਿਰ ਬਹੁਤ ਹੋਰ ਪਾਵਰ ਚਾਹੀਦੀ ਹੈ, ਇਸ ਨੂੰ ਚਲਾਉਣ ਲਈ ਧਨ ਚਾਹੀਦਾ। ਵੱਡੀਆਂ ਵੱਡੀਆਂ ਜਿਹੜੀਆਂ ਫਿਰ ਫੈਕਟਰੀਆਂ, ਕਾਰੋਬਾਰ ਫਿਰ ਇਸ ਚੱਕਰ ਨੂੰ, ਇਸ ਸਾਡੀ ਲਗਜ਼ਰੀ ਨੂੰ ਬਰਕਰਾਰ ਰੱਖਣ ਦੇ ਲਈ ਕ੍ਰੀਏਟ ਕੀਤੇ ਜਾਂਦੇ ਆ। ਉਹਨਾਂ ਦੇ ਵਿੱਚ ਫਿਰ ਜਿਨ੍ਹਾਂ ਲੋਕਾਂ ਦਾ ਫਿਰ ਥਰਡ ਚੱਕਰ ਜਿਹੜਾ ਹੈਗਾ ਆ, ਉਹ ਹੈਗਾ ਮਣੀਪੁਰ। ਮਣੀਪੁਰ ਦੇ ਵਿੱਚ ਫਿਰ 10 ਹੋਰ ਪਾਵਰਸ ਹੈਗੀਆਂ। ਹੁਣ ਟੋਟਲ ਇੱਥੇ ਤੱਕ ਆ ਕੇ 20 ਪਾਵਰਸ ਹੋ ਜਾਂਦੀਆਂ। ਇਹ ਉਹੀ ਜੂਆ ਹੈ, ਜਿਹੜਾ ਬੰਦਾ ਛੋਟਾ ਦਾਅ ਲਾਉਂਦਾ ਆ ਤੇ ਫਿਰ ਉਹਦੇ 'ਚ ਜਦੋਂ ਜਿੱਤ ਜਾਂਦਾ, ਫਿਰ ਉਹ ਸਾਰਾ ਹੀ ਲਾ ਦਿੰਦਾ ਅੱਗੇ, ਉਹ ਹਾਰ ਵੀ ਸਕਦਾ। ਅਗਰ ਜਿੱਤ ਗਿਆ ਤੇ ਫਿਰ ਉਹ ਸੈਕੰਡ ਚੱਕਰਾ ਦੇ ਉੱਤੇ ਪਹੁੰਚ ਗਿਆ। ਤੇ ਫਿਰ ਜਦੋਂ ਉਹ ਸੈਕੰਡ ਚੱਕਰਾ ਤੇ ਪਹੁੰਚ ਜਾਂਦਾ ਹੈਗਾ ਆ, ਮਤਲਬ ਜਿਹੜਾ ਬੰਦਾ ਰੂਟ ਤੇ ਇੱਕਦਮ ਜ਼ਮੀਨ ਦੇ ਵਿੱਚੋਂ ਅਚਾਨਕ ਉਸ ਨੂੰ ਕੁਝ ਵੀ ਨਹੀਂ ਉਹਦੇ ਕੋਲ, ਤੇ ਉਹ ਇਸ ਤਰ੍ਹਾਂ ਹੀ ਮੰਨ ਲਈਏ ਜਿਸ ਤਰ੍ਹਾਂ ਆਪਾਂ ਵੀ ਇੱਕ ਜਿਸ ਜਗ੍ਹਾ ਤੋਂ ਆਉਂਦੇ ਹਾਂ, ਉਸ ਜਗ੍ਹਾ ਤੇ ਕਈ ਵਾਰੀ ਸਾਡੇ ਕੋਲ ਕੁਝ ਵੀ ਨਹੀਂ ਹੁੰਦਾ ਤੇ ਕਿਸਮਤ ਜਾਗ ਗਈ ਕਹਿ ਲਓ ਜਾਂ ਕੁਝ ਵੀ ਕਾਰਨ ਕਹਿ ਲਓ, ਅਸੀਂ ਕਿਸੇ ਵਧੀਆ ਦੇਸ਼ ਵਿੱਚ ਪਹੁੰਚ ਜਾਂਦੇ ਹਾਂ।
ਹੁਣ ਜਦੋਂ ਅਸੀਂ ਵਧੀਆ ਦੇਸ਼ ਦੇ ਵਿੱਚ ਪਹੁੰਚ ਜਾਂਦੇ ਹਾਂ, ਉਸ ਦੇ ਔਰ ਇੰਡੀਆ ਦੇ ਉਸ ਘਰ ਦੇ ਜਿਹਦੇ ਲਈ ਅਸੀਂ ਮਰਨ ਮਾਰਨ ਨੂੰ ਤਿਆਰ ਹੁੰਦੇ ਹਾਂ, ਹੁਣ ਸਾਨੂੰ ਉਹਦੀ ਯਾਦ ਵੀ ਨਹੀਂ ਆਉਂਦੀ, ਕਿਉਂਕਿ ਸਾਡੇ ਕੋਲ ਬੈਟਰ ਹਾਊਸ ਹੈ। ਜਦੋਂ ਵੀ ਸਾਨੂੰ ਕੋਈ ਬੈਟਰ ਅਪਰਚੂਨਿਟੀ ਮਿਲ ਜਾਂਦੀ ਹੈ, ਜਦੋਂ ਅਸੀਂ ਰਾਈਜ਼ ਹੁੰਦੇ ਹਾਂ, ਫਿਰ ਅਸੀਂ ਥੱਲੇ ਦੀ ਜਿਹੜੀ ਚੀਜ਼ ਉਹਦੇ ਬਾਰੇ ਸਾਨੂੰ ਸਮਝ ਲੱਗਦੀ ਹੈ ਕਿ ਅਸੀਂ ਉਸ ਜਗ੍ਹਾ ਦੇ ਉੱਤੇ ਕਿਸ ਤਰ੍ਹਾਂ ਰਹਿ ਰਹੇ ਸੀ। ਇਸੀ ਤਰ੍ਹਾਂ ਜਿਹੜਾ ਸੈਕੰਡ ਚੱਕਰ ਆ, ਉਹ ਹੈਗਾ ਆ, ਉੱਥੇ ਇਨਸਾਨ ਨੂੰ ਰੀਅਲ ਲਾਈਫ ਦਾ ਜੇ ਜੀਣਾ ਆ ਗਿਆ, ਉਹ ਲਗਜ਼ਰੀਆਂ ਦਾ ਸਥਾਨ ਹੈ। ਉੱਥੇ ਤੁਹਾਨੂੰ ਬਿਊਟੀਫੁਲ ਤੁਹਾਡੇ ਸੈਂਸਸ ਜਾਗਦੇ ਆ, ਹਰ ਤਰੀਕੇ ਦੇ ਖਾਣਿਆਂ ਦੇ ਸਵਾਦ, ਨੱਕ ਦੇ ਖੁਸ਼ਬੂਆਂ ਦੇ, ਕੰਨਾਂ ਦੇ ਸੋਹਣੇ ਮਿਊਜ਼ਿਕ ਦੇ, ਅੱਖਾਂ ਦੇ ਸੋਹਣੇ ਦ੍ਰਿਸ਼ ਤੇ ਨੇਮ ਐਨੀਥਿੰਗ, ਬਿਊਟੀਫੁਲ ਕੱਪੜੇ। ਇਹ ਜਿਹੜੀ ਚੀਜ਼ ਹੈ, ਜਦੋਂ ਵੀ ਇਸ ਚੀਜ਼ ਨੂੰ, ਕਿਸੇ ਵੀ ਚੀਜ਼, ਕਿਸੇ ਵੀ ਐਨਰਜੀ ਨੂੰ ਜਦੋਂ ਤੁਸੀਂ ਇੱਦਾਂ ਭੋਗਦੇ ਆ ਲਗਜ਼ਰੀ ਨੂੰ, ਉਸ ਇੱਕ ਐਨਰਜੀ ਦਾ ਰੂਲ ਹੈ, ਐਨਰਜੀ ਕ੍ਰੀਏਟ ਕਰਨ ਨੂੰ ਵੀ ਤਾਂ ਐਨਰਜੀ ਲੱਗਦੀ ਹੈ ਨਾ। ਤੋ ਇਹ ਤੁਹਾਡੀਆਂ ਐਨਰਜੀਜ਼ ਹੈਗੀਆਂ ਜਿਨ੍ਹਾਂ ਨੂੰ ਆਪਾਂ ਪਲੈਜਰ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਲਗਜ਼ਰੀ ਕਹਿੰਦੇ ਆ, ਤੇ ਇਹਨੂੰ ਵੀ ਕ੍ਰੀਏਟ ਕਰਨ ਨੂੰ ਫਿਰ ਜਦੋਂ ਜ਼ੋਰ ਲੱਗਦਾ, ਪਾਵਰ ਲੱਗਦੀ ਆ, ਉਹ ਹੈਗਾ ਸਾਡਾ ਨੈਵਲ ਚੱਕਰ ਆ, ਮਣੀਪੁਰ। ਉਹ ਉਹੀ ਬੰਦਾ ਜਗਾ ਸਕਦਾ ਜਿਹੜਾ ਆਪਣੇ ਇਹਨਾਂ ਦੋ ਚੱਕਰਸ ਦੇ ਉੱਤੇ ਪੂਰਾ ਪੂਰਾ ਜਿਸਨੇ ਕਾਬੂ ਪਾ ਲਿਆ, ਕਾਮਨਾਵਾਂ ਤੇ ਕੰਟਰੋਲ ਕਰ ਲਿਆ। ਮੂਲਾਧਾਰ ਕੀ ਹੈ? ਕਾਮ ਦਾ ਸੈਂਟਰ, ਕਾਮਨਾਵਾਂ। ਐਂਡ ਸੈਕੰਡ ਚੱਕਰਾ ਕੀ ਹੈ? ਉਹ ਸਵਾਦਾਂ ਦਾ ਚੱਕਰ। ਜਿਸ ਨੇ ਜਿਹੜਾ ਸਵਾਦਾਂ ਚ ਗੁਆਚ ਗਿਆ, ਉਹ ਫੇਰ ਮੂਲਾਧਾਰ ਚ ਗਿਰ ਜਾਏਗਾ। ਫੇਰ ਉਸੀ ਜਿਹੜਾ ਸੈਟਰਨ ਦਾ ਚੱਕਰ ਕੀ ਹੈ? ਡਾਰਕਨੈਸ। ਡਾਰਕਨੈਸ ਦੇ ਵਿੱਚੋਂ ਇੱਕ ਕਿਰਨ ਨਜ਼ਰ ਆਈ ਸਵਾਦਿਸ਼ਠਾਨ ਦੀ ਕਿ ਕੁਛ ਹੈਗਾ ਉੱਧਰ, ਉੱਧਰ ਨੂੰ ਗਏ। ਪਰ ਡਾਰਕ ਕਮਰੇ 'ਚ ਦੇਖਦੇ ਨਾ, ਇੱਕ ਅਚਾਨਕ ਕਿਰਨ ਇੱਕ ਆਉਂਦੀ, ਸਾਡਾ ਸਾਰਾ ਧਿਆਨ ਉੱਧਰ ਜਾਂਦਾ। ਸੇਮ ਥਿੰਗ, ਜਦੋਂ ਅਸੀਂ ਇਹਨਾਂ ਚੱਕਰਾਂ ਦੇ ਵਿੱਚ ਸੈਕੰਡ ਚੱਕਰ 'ਚ ਹੈਗੇ ਆ, then third ਚੱਕਰ ਦੀ ਜਿਹੜੀ ਫਿਰ ਮਣੀਪੁਰ, ਕਿ ਆਪਾਂ ਕੋਈ ਹੁਣ ਮੇਰੇ ਕੋਲ, ਮੈਨੂੰ ਇਸ ਚੀਜ਼ ਨੂੰ ਬਰਕਰਾਰ ਰੱਖਣ ਲਈ ਕੁਛ ਕਰਨਾ ਪੈਂਦਾ। ਉਹਨਾਂ ਲੋਕਾਂ ਦੇ ਫਿਰ ਇਹ ਚੱਕਰ ਲਾਲਚ ਦਾ ਵੀ ਹੈ, ਜਿਹਨਾਂ ਦੇ ਪੇਟ ਬਹੁਤ ਵੱਧ ਜਾਂਦੇ ਆ, ਫਿਰ ਉਹ ਹਰ ਚੀਜ਼ ਨੂੰ ਲਾਲਚ ਕਰਨਾ ਸ਼ੁਰੂ ਕਰ ਦਿੰਦੇ ਆ। ਫਿਰ ਉਹ ਸਵਾਦਾਂ ਦੇ ਚੱਕਰ ਦੇ ਵਿੱਚ ਫਿਰ ਬਿਊਟੀਫੁਲ, ਇੱਕ ਬੰਦਾ ਮੈਂ ਦੇਖਿਆ, ਉਹਨੇ ਤਕਰੀਬਨ 1000 ਜੁੱਤੇ ਹੀ ਰੱਖੇ ਹੋਏ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ, ਪਾਗਲਪਨ ਹੋ ਜਾਂਦਾ ਫਿਰ, ਅਬਸੈਸ਼ਨ। Then ਜਾਂ ਕਿਸੇ ਕੋਈ ਬੰਦਾ ਕੱਪੜਿਆਂ ਪਿੱਛੇ ਹੀ ਪਾਗਲ ਹੋ ਜਾਂਦਾ, ਤਾਂ ਕੋਈ ਬੰਦਾ ਖਾਣ ਪਿੱਛੇ ਹੀ ਪਾਗਲ ਹੋ ਜਾਂਦਾ, ਕੋਈ ਬਸ ਫਿਰ ਦੇਖਣ ਤੇ ਹੀ ਪਾਗਲ ਹੋ ਜਾਂਦਾ ਹੈ, ਤੇ ਕੋਈ ਸੁੰਘਣ ਤੇ ਹੀ ਪਾਗਲ ਹੋ ਜਾਂਦਾ, ਨੇਮ ਐਨੀਥਿੰਗ। ਮਤਲਬ ਉਹ ਜਿਹੜੀ ਐਡਿਕਸ਼ਨ ਸੈਕੰਡ ਚੱਕਰ ਇਹ ਵੀ ਕਰ ਸਕਦਾ ਹੈਗਾ। Then ਜਿਹੜੇ ਬੰਦੇ ਇਸ ਜਗ੍ਹਾ ਤੇ ਆਉਂਦੇ ਆ, ਇਹ ਚੱਕਰ ਦੇ ਉੱਤੇ ਇਹਦੀ ਜਿਹੜਾ ਜਿਸ ਤਰ੍ਹਾਂ ਇਹ ਉਹ ਥਰਡ ਚੱਕਰ ਹੈ, ਜਿਸ ਤਰ੍ਹਾਂ ਸੁਰਾਂ ਦੇ ਵਿੱਚ ਤੀਜਾ ਸੁਰ ਹੈਗਾ ਆ ਸਾ ਰੇ ਗਾ, ਇਸ ਜਗ੍ਹਾ ਦੇ ਉੱਤੇ ਉਸ ਤਰ੍ਹਾਂ ਦੀ ਐਨਰਜੀ ਹੈਗੀ ਆ, ਉਹ ਐਨਰਜੀ ਦੇ ਨਾਲ ਅਵੇਕਨ ਹੁੰਦਾ। ਮਗਰ ਇਹ ਉੱਤੋਂ ਜਿਹੜਾ ਆ ਫੋਰਥ ਚੱਕਰ ਹੈਗਾ, ਸਹਸਤਰ, ਥਰਡ ਆਈ ਤੇ ਤੁਹਾਡਾ ਜਿਹੜਾ ਥਰੋਟ ਚੱਕਰਾ, ਹਾਰਟ ਚੱਕਰਾ, then Manipura ਦਾ। ਇਹ ਮਣੀਪੁਰ ਮਣੀਆਂ ਦਾ ਚੱਕਰ ਹੈਗਾ। ਇਸ ਨੂੰ ਮੰਗਲ, ਮੰਗਲ ਜਿਹੜਾ ਹੈਗਾ ਉਹ ਇੱਕ ਸਾਹਸ ਹੁੰਦਾ, ਇੱਕ ਪਾਵਰ ਹੁੰਦੀ ਹੈ, ਐਸੀ ਪਾਵਰ ਜਿਹੜੀ ਇੱਕ ਸੈਲਫ ਕੌਨਫੀਡੈਂਸ ਦਿੰਦੀ ਹੈ। ਜਿਨ੍ਹਾਂ ਦੇ ਵਿੱਚ, ਜਿਨ੍ਹਾਂ ਦਾ ਇਹ ਚੱਕਰ ਅਵੇਕਨ ਨਹੀਂ ਹੁੰਦਾ, ਵੀਕ ਹੁੰਦਾ, ਉਹਨਾਂ ਦੇ ਵਿੱਚ ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ, ਉਹਨਾਂ ਨੂੰ ਡਰ ਲੱਗਦਾ, ਇੱਥੇ ਧੜਕੂ ਸ਼ੁਰੂ ਹੋ ਜਾਂਦਾ, ਅਚਾਨਕ ਮਾੜੀ ਮਾੜੀ ਗੱਲ ਤੇ ਡਰਨਾ ਸ਼ੁਰੂ ਕਰ ਦਿੰਦੇ ਆ ਉਹ। ਉਹਨਾਂ ਦੀ ਐਨਰਜੀ ਬਹੁਤ ਵੀਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੇ ਇਹ ਜਿਹੜਾ ਡਾਈਜੈਸ਼ਨ, ਸਾਡੇ ਜਿਹੜੀ ਸਰੀਰ ਦਾ ਬਲ ਹੈਗਾ, ਜਿਸ ਬੰਦੇ ਦੀ ਡਾਈਜੈਸ਼ਨ ਵਧੀਆ ਹੈਗੀ ਆ, ਡੈਫੀਨੇਟਲੀ ਉਹਦੀ ਸਿਹਤ ਵਧੀਆ ਹੈਗੀ ਆ। ਐਂਡ ਇੰਨਾ ਹੀ ਨਹੀਂ, ਜਦੋਂ ਸਾਡੀ ਪਾਵਰ ਸਾਡੇ ਕੰਟਰੋਲ 'ਚ ਹੁੰਦੀ, ਅਸੀਂ ਬਹੁਤ ਜ਼ਿਆਦਾ ਐਨਰਜੀ ਨਾਲ ਭਰਦੇ ਹਾਂ, ਅਸੀਂ ਨੱਠੇ ਭੱਜੇ ਫਿਰਦੇ ਹਾਂ, ਸਾਡਾ ਮਤਲਬ ਅਸੀਂ ਥੱਕਦੇ ਹੀ ਨਹੀਂ। ਇਹ ਚੱਕਰ ਦੇ ਵਿੱਚ ਇੰਨੀ ਪਾਵਰ ਹੈ, because ਇਹ ਤੁਹਾਡਾ, this is the center of your body, and ਅਗਰ ਇਹ ਤੰਦਰੁਸਤ ਹੈ, then you are the center of this universe. ਉਹ ਜਿਹੜੀ ਪਾਵਰਸ ਫਿਰ ਤੁਹਾਨੂੰ ਜਿਹੜੀਆਂ ਇਸ ਧਰਤੀ ਦੇ ਮਟੀਰੀਅਲਸ ਜਿਸ ਬੰਦੇ ਨੇ ਵੀ ਪਾਏ ਆ, ਉਸ ਬੰਦੇ ਦਾ ਇਹ ਜਿਹੜਾ ਪਾਵਰ ਹੈ, ਗਟ ਪਾਵਰ ਜਿਹੜੀ ਉਸਦੀ, ਉਹਦੇ ਢਿੱਡ ਦੇ ਵਿੱਚ ਜਿਹੜੇ ਨਾ, ਮਤਲਬ ਆਮ ਆਦਮੀ ਦਾ ਇੱਕਦਮ ਦਿਲ ਧੜਕਣਾ ਸ਼ੁਰੂ ਹੋ ਜਾਂਦਾ ਆ, ਉਹ ਇਹਨਾਂ ਲੋਕਾਂ ਦਾ ਨਹੀਂ ਧੜਕਦਾ। ਐਂਡ ਇਹ ਇੱਕ ਫਿਰ ਦੂਜਿਆਂ ਨੂੰ ਵੀ ਉਹਨਾਂ ਦੀ ਜਿਹੜੀ ਮੋਟੀਵੇਸ਼ਨ, ਉਹਨਾਂ ਨੂੰ ਦੇਖ ਕੇ ਲੋਕ ਦੂਸਰੇ ਵੀ ਉਹਨਾਂ ਦੀ ਤਰਫ ਉੱਦਾਂ ਦੇ ਬਣਨਾ ਚਾਹੁੰਦੇ ਆ। ਸੋ ਦੋਸਤੋ, ਇਹ ਚੱਕਰ ਦੇ ਵਿੱਚ ਜਿਹੜਾ ਹੈਗਾ ਆ, ਬਹੁਤ ਪਾਵਰ ਛੁਪੀ ਹੈ। ਇਸ ਚੱਕਰ ਜਿਹਨੇ ਵੀ ਦੁਨੀਆ ਦੇ ਜਿੰਨੇ ਮਟੀਰੀਅਲ ਪਾਏ ਹੈਗੇ ਆ, ਉਹ ਤਿੰਨ ਚੱਕਰ ਹੈਗੇ ਆ ਇਸ ਦੁਨੀਆ ਤੇ। ਉਹ ਹੈਗਾ ਮੂਲਾਧਾਰ ਚੱਕਰ, ਉਹ ਹੈਗਾ ਸਵਾਦਿਸ਼ਠਾਨ ਚੱਕਰ ਐਂਡ ਉਹ ਹੈ ਮਣੀਪੁਰ ਚੱਕਰ। ਮਣੀਪੁਰ ਚੱਕਰ ਜਿਹੜਾ ਹੈਗਾ ਆ, ਮਤਲਬ ਇਹ ਰਾਜਾ ਹੈਗਾ ਥੱਲੇ ਦੇ ਤਿੰਨ ਚੱਕਰਾਂ ਦਾ। ਪਹਿਲੇ ਦਾ ਕਾਰਕ ਹੈਗਾ ਸੈਟਰਨ, ਡਾਰਕਨੈਸ ਹੈਗੀ ਹੈ, ਜਿੱਥੇ ਤੁਸੀਂ ਮਿਹਨਤ ਤਾਂ ਬਹੁਤ ਕਰਦੇ ਆ, ਗੰਦੀਆਂ ਜੌਬਾਂ ਕਰ ਰਹੇ ਆ, ਹਰ ਤਰ੍ਹਾਂ ਕਰਦੇ, ਫਿਰ ਵੀ ਤੁਹਾਨੂੰ ਤੁਹਾਡੇ ਕੀਤੇ ਦਾ ਫਲ ਨਹੀਂ ਮਿਲਦਾ। ਸੈਕੰਡ ਚੱਕਰਾ ਦੇ ਉੱਤੇ ਜਦੋਂ ਐਨਰਜੀ ਪਹੁੰਚਦੀ ਆ, ਤਾਂ ਪਹਿਲੀ ਵਾਰ ਸਾਨੂੰ ਸਮਝ ਲੱਗਦਾ ਆ ਕਿ ਸਵਾਦ ਕੀ ਹੈ, ਕਿੰਨਾ ਬਿਊਟੀਫੁਲ ਚੀਜ਼ਾਂ ਹੈਗੀਆਂ ਵਰਲਡ ਦੇ ਵਿੱਚ, ਰਾਈਟ, ਕਿੰਨਾ ਕੁਝ ਹੋਰ ਬਿਊਟੀਫੁਲ ਹੈਗਾ। ਅਸੀਂ ਆਪਣੇ ਆਪ ਦੇ ਲਈ ਪਹਿਲੀ ਵਾਰੀ ਜੀਣਾ ਸ਼ੁਰੂ ਕਰਦੇ ਹਾਂ। ਅਸੀਂ ਉਸ ਆਨੰਦ 'ਚ ਰਹਿਣ ਦੇ ਲਈ, ਮੈਂ ਫੇਰ ਰਿਪੀਟ ਕਰਦਾ, ਫਿਰ ਅਸੀਂ ਹਾਰਡ ਵੱਡਾ ਕੋਈ ਐਸਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹ ਤਾਂ ਹੀ ਹੋ ਸਕਦਾ ਜੇ ਤੁਹਾਡੇ ਵਿੱਚ ਇੱਕ ਫਾਇਰ ਆਫ ਪ੍ਰਾਣਾ, ਲਫ਼ਜ਼ ਨੋਟ ਕਰ ਲਓ, ਫਾਇਰ ਆਫ ਪ੍ਰਾਣਾ, ਤੁਹਾਡੇ ਅੰਦਰ ਇੱਕ ਸ਼ਕਤੀ ਦੀ ਅੱਗ ਹੈ। ਉਹ ਅੱਗ ਨੂੰ ਤੁਸੀਂ ਆਪ ਹੀ ਸਮਝ ਸਕਦੇ ਹੋ, ਤੁਹਾਨੂੰ ਕੋਈ ਸਮਝਾ ਨਹੀਂ ਸਕਦਾ। ਤੇ then ਤੁਹਾਡੇ ਵਿੱਚ ਸੈਲਫ ਕੌਨਫੀਡੈਂਸ ਹੈਗਾ ਆ, ਤੁਹਾਡੇ ਵਿੱਚ ਜਿਹੜਾ ਇਨਫੀਰੀਅਰਿਟੀ ਕੰਪਲੈਕਸ ਨਹੀਂ ਹੈ ਕਿ ਮੈਂ ਨਹੀਂ ਕਰ ਸਕਦਾ, ਓ ਮਾਈ ਗੌਡ, ਮੇਰੇ 'ਚ ਤਾਂ ਪਾਵਰ ਹੀ ਹੈ ਨਹੀਂ, ਤੇ ਇਹਦਾ ਮਤਲਬ ਤੁਹਾਡਾ ਇਹ ਚੱਕਰ ਵੀਕ ਹੈ। ਮੰਨ ਲਓ ਕਿਸੇ ਕਾਰਨ ਤੁਸੀਂ ਉਸ ਵੀਕ ਚੱਕਰ ਚੋਂ ਲੰਘਦੇ ਹੋ, ਜਿੱਥੇ ਤੁਹਾਡਾ ਜਿਹੜਾ ਪ੍ਰੋਜੈਕਟ ਤੁਸੀਂ ਕੋਈ ਵੱਡਾ ਕਰਨਾ ਚਾਹੁੰਦੇ ਆ ਮਗਰ ਡਰਦੇ ਆ, ਤੁਹਾਡੇ ਹਰ ਵੇਲੇ ਇੱਥੇ ਜਿਹੜਾ ਦੋਨਾਂ ਬੱਖੀਆਂ ਦੇ ਮਿਡਲ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਧੜਕਣਾ ਸ਼ੁਰੂ ਹੋ ਜਾਂਦਾ। ਉਹ ਪਰਸਨ ਜਿਹੜਾ ਹੈਗਾ ਆ, ਉਹ ਜਿੰਨਾ ਕੁ ਉਹਦਾ weight ਹੈਗਾ ਆ, ਜੋ ਸ਼ਾਸਤਰਾਂ 'ਚ ਲੱਗਿਆ, ਆਪਣੇ ਆਰਾਮ ਦੇ ਨਾਲ, ਮਤਲਬ ਅਗਰ ਕਿਸੇ ਬੰਦੇ ਦਾ weight 70 kilo ਹੈ ਤੇ ਉਹ 2 ਕਿਲੋ ਦਾ ਭਾਰ ਆਪਣੇ ਪੇਟ ਦੀ ਨਾਭੀ ਦੇ ਉੱਤੇ ਰੱਖ ਕੇ ਸਾਹ ਲਵੇ, ਘੱਟ ਤੋਂ ਘੱਟ ਸ਼ੁਰੂ ਕਰੇ। ਉਸ ਦੇ ਨਾਲ ਜਦੋਂ ਸਾਹ ਲਏਗਾ, ਉਸ ਨੂੰ ਪਤਾ ਲੱਗੇਗਾ। ਕਈ ਵਾਰ ਲੋਕਾਂ ਨੇ ਸੁਣਿਆ ਹੋਣਾ ਧਰਨ, ਇਹ ਸਭ ਇਹਨਾਂ ਹੀ ਚੀਜ਼ਾਂ ਦਾ ਜਿਹੜੀ ਧਰਨ ਪੈ ਜਾਂਦੀ, ਬੰਦਾ ਇਕੱਠਾ ਹੋ ਜਾਂਦਾ ਆ ਉਸ ਔਰ ਬੰਦੇ ਦਾ ਖਾਣਾ ਨਾ ਪਚਣਾ, ਅੰਤੜੀਆਂ, ਪੇਟ ਦੇ ਵਿੱਚ ਪ੍ਰੋਬਲਮ, ਇਹ ਸਾਰਾ ਇਹ ਚੱਕਰ ਬਹੁਤ ਵੀਕ ਹੋ ਜਾਂਦਾ ਹੈ, ਕਿਉਂਕਿ ਇਸ ਦੇ ਥੱਲੇ ਦੇ ਚੱਕਰ ਵੀ ਬਹੁਤ ਵੀਕ ਹੁੰਦੇ ਆ। ਸੋ ਇਸ ਚੱਕਰ ਨੂੰ ਸਟਰੋਂਗ ਕਰਨ ਦੇ ਲਈ ਤੁਹਾਨੂੰ ਜਿਹੜਾ ਹੈਗਾ ਆ, ਤੁਹਾਨੂੰ ਐਕਸਰਸਾਈਜ਼, ਤੁਹਾਡੇ ਵਿੱਚ ਆਪਣੇ ਆਪ 'ਚ ਇੱਕ ਐਨਰਜੀ ਲਿਆਉਣੀ ਪਏਗੀ, ਮਾਰਸ ਦੀ ਐਨਰਜੀ। ਜਿਸ ਬੰਦੇ 'ਚ ਮਾਰਸ ਦੀ ਐਨਰਜੀ ਆ ਜਾਏਗੀ, ਉਸ ਬੰਦੇ ਦੇ ਵਿੱਚ ਅਚਾਨਕ ਫਿਰ ਉਸ ਬੰਦੇ ਨੂੰ ਰਾਸਤੇ ਖੁੱਲ੍ਹਣੇ ਸ਼ੁਰੂ ਹੁੰਦੇ ਆ। ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਉਸ ਐਨਰਜੀ ਦੇ ਲੈਵਲ 'ਚ ਆਉਣਾ ਆ, ਉੱਥੇ ਉਹ ਚੀਜ਼ਾਂ ਪਈਆਂ ਆ। ਜੇ ਡੈਮ ਬੰਨ੍ਹਿਆ ਆ ਕੋਈ, ਤਾਂ ਜਦੋਂ ਪਾਣੀ ਉਸ ਡੈਮ ਦੇ ਉਸ ਲੈਵਲ ਤੇ ਆ ਜਾਂਦਾ, ਉਹਦੇ ਉੱਪਰੋਂ ਵਹਿ ਜਾਂਦਾ। ਇਸ ਤਰ੍ਹਾਂ ਤੁਹਾਡੇ ਲੈਵਲ ਜਿੱਡੇ ਜਿੱਡੇ ਉੱਚੇ ਚਾਈ ਜਾਂਦੇ ਆ ਪਾਣੀ ਦੇ, ਉਨੇ ਉਨੇ ਵੱਡੇ ਜਿਹੜੇ ਡੈਮ ਤੁਸੀਂ ਪਾਰ ਕਰੀ ਜਾਂਦੇ ਆ। ਸੋ ਦੋਸਤੋ, ਆਪਣੀ ਐਨਰਜੀ ਜਗਾਉਣ ਦੇ ਲਈ ਪਹਿਲਾਂ ਆਪਣੀਆਂ ਕਾਮਨਾਵਾਂ ਤੇ ਕੰਟਰੋਲ ਕਰੋ। ਫਿਰ ਜੇ ਕਾਮਨਾਵਾਂ ਤੇ ਕੰਟਰੋਲ ਨਹੀਂ ਹੁੰਦਾ, ਫਿਰ ਕ੍ਰੋਧ ਉੱਠਦਾ। ਕ੍ਰੋਧ ਜਦੋਂ ਵੀ ਕਾਬੂ ਨਹੀਂ ਆਉਂਦਾ, ਫਿਰ ਲੋਭ ਉੱਠਦਾ। ਸੋ ਤੀਸਰਾ ਚੱਕਰ ਫਿਰ ਜਦੋਂ ਖਰਾਬ ਹੋ ਜਾਂਦਾ, ਫਿਰ ਬੰਦਾ ਜਿਹੜਾ ਆ ਉਹ ਜਿੰਨੇ ਛੋਟੇ ਛੋਟੇ ਕੰਮ ਕਰਦਾ ਆ, ਨਿੱਕੀ ਨਿੱਕੀ ਕਿਸੇ ਨੇ ਰੇਹੜੀ ਲਾਈ ਆ, ਕਾਰੋਬਾਰ ਤਾਂ ਉਹ ਵੀ ਕਾਰੋਬਾਰ ਹੈ, ਉਹ ਫਿਰ ਉਸ ਲੈਵਲ ਤੇ ਆ ਜਾਂਦਾ। ਜਿਹੜਾ ਬੰਦਾ ਫਿਰ ਵੱਡੇ ਵੱਡੇ ਉਚਾਈਆਂ ਤੇ ਛੂੰਹਦਾ ਉਚਾਈਆਂ ਨੂੰ, ਤੇ ਉਹ ਬੰਦਾ ਉਹੀ ਛੂਹ ਪਾਉਂਦਾ ਹੈ ਜਿਸ ਬੰਦੇ ਦੇ ਵਿੱਚ ਇੱਕ ਫਿਰ ਆਪਣੇ ਇਸ ਚੱਕਰ ਨੂੰ, ਆਪਣੇ ਸਾਹਸ ਨੂੰ, ਜਿਸ ਬੰਦੇ ਦੇ ਵਿੱਚ ਇੱਕ ਡਿਸਿਪਲਨ ਆ ਗਿਆ, ਜਿਸ ਬੰਦੇ ਦੇ ਵਿੱਚ ਇੱਕ ਕਰੇਜ ਆ ਗਈ, ਇੱਕ ਮੰਗਲ, ਮੰਗਲ ਕੀ ਇੱਕ ਸੈਨਾਪਤੀ, ਸੈਨਾਪਤੀ ਕੀ ਹੈ? ਉਹ ਝੰਡਾ ਗੱਡਦਾ। ਤਾਂ ਹੀ ਇਸ ਨੂੰ ਮਣੀਪੁਰ, ਮਣੀਆਂ ਲੱਭ ਕੇ ਉਹ ਉਹਨਾਂ ਕਿਲ੍ਹਿਆਂ ਦੇ ਉੱਤੇ ਫਿਰ ਉਹਨਾਂ ਨੂੰ ਆਪਣੇ ਗੜ੍ਹ ਬਣਾਉਂਦਾ, ਉਹਨਾਂ ਨੂੰ ਪੁਰ ਆਪਣੇ ਫਤਿਹ ਕਰਦਾ ਹੈ। ਸੋ ਦੋਸਤੋ, ਆਪਣੇ ਆਪ ਤੋਂ ਵੱਡਾ ਹੋਰ ਕੁਝ ਨਹੀਂ ਹੈਗਾ। ਸੋ ਜਿਹੜੇ ਸੱਜਣ ਸਪਿਰਚੁਅਲਿਟੀ ਦੇ ਬਾਰੇ, ਇਹਨਾਂ ਚੱਕਰਾਂ ਦੇ ਬਾਰੇ, ਇਨਰ ਜਿਹੜੀ ਸਾਇੰਸ ਹੈਗੀ ਆ ਸਾਡੇ ਬਾਡੀ ਦੀ, ਉਹਦੇ ਬਾਰੇ ਕੋਈ ਗੱਲ ਕਰਨਾ ਚਾਹੁੰਦੇ ਆ, ਜਾਂ ਜਿਹੜੇ ਕੋਈ ਐਸਟ੍ਰੋਲੋਜੀ ਦੀ ਜਾਂ ਐਨੀ ਮਤਲਬ ਕਾਈਂਡ ਆਫ ਕੰਸਲਟੇਸ਼ਨ ਲੈਣੀ ਚਾਹੁੰਦੇ ਆ, so feel free to contact me. ਧੰਨਵਾਦ।